ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਘੈਂਟ ਜਿਹੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਆਪਣੇ ਕੋਠੇ ਜਿਹੜੇ ਛੱਤਾਂ ਨੇਗੀਆਂ ਉਹ ਚੌਂਦੀਆਂ ਸੀ। ਕੱਲ੍ਹ ਮੀਂਹ ਪਿਆ ਗਾ ਬਹੁਤ ਤੇਜ਼। ਮੀਂਹ ਕਾਰਨ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਕਾਫੀ ਇਲਾਕਿਆਂ 'ਚ ਹੜ੍ਹ ਵੀ ਆਏ ਨੇ, ਕਾਫੀ ਜ਼ਿਲ੍ਹਿਆਂ 'ਚ ਬਹੁਤ ਕੁਝ ਬਰਬਾਦ ਹੋ ਰਿਹਾ ਹੈ ਨਾ। ਮੀਂਹ ਨੇ, ਪਾਣੀ ਨੇ ਕਿੰਨਾ ਕੁਝ ਬਰਬਾਦ ਕਰਤਾ, ਹੜ੍ਹ ਗਏ ਲੋਕ, ਕਿੰਨਾ ਕੁਛ ਹੋ ਗਿਆ ਹੈ ਨਾ। ਅਤੇ ਜਿਹੜੇ ਹਾਲਾਤ ਨੇ ਪੰਜਾਬ ਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਅਤੇ ਹੁਣ ਮੀਂਹ ਜਿਹੜਾ ਉਹ ਬਾਹਲਾ ਪੈ ਰਿਹਾ 5-7 ਦਿਨਾਂ ਤੋਂ, ਯਾਨੀ ਕਿ ਇੱਕ ਅੱਧਾ ਦਿਨ ਛੱਡਦਾ ਅਤੇ ਇੱਕ ਦਿਨ ਜਿਵੇਂ ਕਿ ਕੱਲ੍ਹ ਲਗਾਤਾਰ ਪਈ ਗਿਆ ਸਾਰਾ ਦਿਨ ਮੀਂਹ, ਅਤੇ ਛੱਤਾਂ ਨੇ ਜਿਹੜੀਆਂ ਉਹ ਚੋਣ ਲੱਗ ਗਈਆਂ। ਤੁਹਾਨੂੰ ਦਿਖਾ ਵੀ ਦਿੰਦੇ ਹਾਂ। ਅਤੇ ਉੱਤੇ ਮਿੱਟੀ ਪਾਉਣੀ ਆਪਾਂ ਨੇ। ਆਹ ਖੜ੍ਹੀ ਆਪਣੀ ਰੇਹੜੀ, ਮਿੱਟੀ ਦੀ ਭਰ ਕੇ ਲੈ ਕੇ ਆਂਦੀ ਆ ਇਹ ਬਹੁਤ ਮੁਸ਼ਕਲ ਨਾਲ। ਟਾਇਰਾਂ 'ਚੋਂ ਹਵਾ ਵੀ ਦੇਖ ਸਕਦੇ ਹੋ ਤੁਸੀਂ ਕਿੰਨਾ ਵਜਨ ਇਹ। ਅਤੇ ਇਹ ਲੈ ਕੇ ਆਂਦੀ ਆਪਾਂ ਤੁਹਾਨੂੰ ਛੱਤਾਂ ਦਿਖਾਉਣੇ ਆਗੇ ਜਿਹੜੀਆਂ ਆਪਣੀਆਂ। ਉਹ ਤਾਂ ਕਾਗਜ਼ ਪਾਇਆ ਹੋਇਆ ਅਤੇ ਆਹ ਆਪਣੀ ਛੱਤ ਆ ਟਾਇਲ ਬੱਤੇ ਵਾਲੀ, ਅਤੇ ਊਂ ਤਾਂ ਇਹਦੇ ਕਾਗਜ਼ ਪਾਇਆ ਹੋਇਆ ਆਪਾਂ ਨੇ, ਵਿਚਾਲੋਂ ਨਹੀਂ ਚੋਂਦੀ, ਸਾਈਡਾਂ ਤੋਂ ਚੋਂਦੀਆਂ। ਦੇਖੋ ਜਿਵੇਂ ਉੱਥੋਂ ਸਲਾਹ ਫੜਦੀਆਂ, ਠਿੰਮਕ ਲੱਗ ਜਾਂਦੀ ਆ, ਤੁਪਕੇ ਤੁਪਕੇ ਡਿੱਗਦੇ ਨੇ। ਸਾਰੇ ਕਮਰਿਆਂ ਦੇ ਇਹੀ ਹਾਲ, ਆਪਣੇ ਦਰਵਾਜ਼ੇ ਦਾ ਵੀ ਜਿੱਥੇ ਮੱਝਾਂ ਖੜ੍ਹੀਆਂ ਨੇ, ਤੁਹਾਨੂੰ ਦਿਖਾਉਣੇ ਆ। ਅਤੇ ਹੁਣ ਆਪਾਂ ਇਹ ਮਿੱਟੀ ਸਿੱਟਾਂਗੇ ਅਤੇ ਫਿਰ ਦਿਖਾਉਣਾ ਤੁਹਾਨੂੰ ਉੱਪਰ ਕੋਠੇ 'ਤੇ ਸਿੱਟਣੀ ਆ। ਅਤੇ ਮਿੱਟੀ ਸਿੱਟਦੇ ਆਂਗੇ ਅਤੇ ਵਾਹਿਗੁਰੂ ਕਰੇ ਵੀ ਮੀਂਹ ਨਾ ਆਵੇ। ਦੇਖ ਸਕਦੇ ਤੁਸੀਂ ਹੁਣ ਵੀ ਬੱਦਲਾਂ ਦਾ ਮਾਹੌਲ ਹੋ ਰਿਹਾ। ਲਓ ਜੀ, ਹੁਣ ਅਸੀਂ ਮਿੱਟੀ ਪਾਉਣ ਲੱਗੇ ਹਾਂ। ਸਾਡੀ ਛੱਤ ਨੇ ਥੋੜ੍ਹਾ ਥੋੜ੍ਹਾ ਇੱਥੋਂ ਚੋਂਦਾ ਜੀ, ਇਸ ਕਰਕੇ ਅਸੀਂ ਮਿੱਟੀ ਪਾਉਣੇ ਆ ਉਰੋਂ, ਇੱਥੋਂ ਦੱਬ ਦਿਆਂਗੇ ਇੰਜ, ਤੁਹਾਨੂੰ ਪਤਾ ਹੀ ਹੋਊ ਸਾਰਿਆਂ ਨੂੰ। ਤੇ ਉਧਰ ਅਸੀਂ ਪਾਤੀ ਤੇ ਉਹ ਤੁਹਾਨੂੰ ਦਿਖਾਉਣਾ ਇੱਕ ਮਿੰਟ। ਹੁਣ ਅਸੀਂ ਇੱਧਰ ਪਾਈ ਜਾਂਦੇ ਹਾਂ, ਮੈਂ ਤੇ ਮੇਰੀ ਮੰਮੀ ਜੀ ਨਾਲ। ਤੇ ਇੱਧਰ ਸਾਡੇ ਗੁਆਂਢੀ ਦੀ ਕੋਠੀ ਦਾ ਕੰਮ ਚੱਲ ਰਿਹਾ, ਖੜਕਾ ਸੁਣ ਸਕਦੇ ਤੁਸੀਂ। ਤੇ ਦੇਖੋ ਜੀ, ਇੱਥੇ ਆਪਾਂ ਉੱਥੇ ਤੱਕ ਪਾਵਾਂਗੇ ਤਾਂ ਕਿ ਇੱਧਰੋਂ ਸਲਾਬ ਵੀ ਜਿਹੜਾ ਹੈ ਪਾਣੀ ਵਧ ਕੇ ਇੱਥੋਂ ਦੀ ਚੋਣ ਲੱਗ ਜਾਂਦਾ, ਉਹ ਨਾ ਚੋਵੇ ਤੇ ਉਧਰ ਸਿੱਧਾ 45 'ਚ ਜਾਵੇ। ਤੇ ਹੁਣ ਤੁਹਾਨੂੰ ਪਾ ਕੇ ਮਿਲਦੇ ਆ। ਮੇਰੀ ਮੰਮੀ ਥੱਲੇ ਫਿਰਦੀ ਹੈਗੀ ਤੇ ਮੈਂ ਵੀ ਜਾਂਦਾ ਬੱਠਲਾ ਦੇ ਬੱਠਲ ਮੇਰੇ ਕੋਲੇ, ਇਹ 'ਚ ਮਿੱਟੀ ਭਰ ਕੇ ਲਿਆਉਂਗਾ। ਤੇ ਠੀਕ ਹੈ ਜੀ, Video ਸ਼ੇਅਰ ਕਰ ਦਿਓ। ਹੋ ਉੱਧਰਲੇ ਦਰਵਾਜ਼ੇ ਸਿੱਟ ਕੇ ਪਹਿਲਾਂ ਇੱਧਰ ਸਿੱਟੀ ਆਪਾਂ ਨੇ, ਫਿਰ ਉਹ ਦਰਵਾਜ਼ੇ ਸਿੱਟੀ ਆ ਮਿੱਟੀ ਦੇਖੋ। ਤੇ ਇੱਧਰ ਆਪਾਂ ਨੇ ਕਾਗਜ਼ ਪਾਇਆ ਹੋਇਆ ਮਿੱਤਰੋ, ਆਹ ਘਾਹ ਨਾ ਜਿਹੜਾ ਖੱਬਲ ਜੇ ਤੇ ਆਹ ਕੱਖ ਜੇ ਹੁਣੀ ਹੋਏ ਨੇ ਇਹ ਆਹ 2-4 ਦਿਨਾਂ 'ਚ ਮੀਂਹ ਪੈਣ ਕਰਕੇ। ਇਹਦੇ ਉੱਤੇ ਮਿੱਟੀ ਖੇਤਾਂ ਵਾਲੀ ਸਿੱਟੀ ਹੋਈ ਆ। ਇਹਦੇ ਪਹਿਲਾਂ ਕਾਗਜ਼ ਪਾਇਆ 2 ਸਾਲ ਪਹਿਲਾਂ ਆਪਾਂ ਨੇ, ਤੁਹਾਨੂੰ ਦਿਖਾ ਵੀ ਦਿੰਦੇ ਹਾਂ, ਉਹ ਸਾਹਮਣੇ ਦੇਖੋ। ਤੇ ਆਹ ਦੇਖੋ ਮਿੱਤਰੋ, ਆਹ ਪਿਆ ਕਾਗਜ਼ ਜਿਹੜਾ ਇਹ ਪਾਇਆ ਹੋਇਆ 2-3 ਸਾਲ ਪਹਿਲਾਂ। ਤੇ ਮਿੱਟੀ ਇਹਦੇ ਬਾਰੇ ਸਿੱਟੀ ਦੀ ਪਹਿਲਾਂ 2-3 ਮਹੀਨੇ ਹੋ ਗਏ, ਉਹਦੇ ਕਰਕੇ ਘਾਹ ਜੇ ਉਹ ਖੱਬਲ ਜਿਹਾ ਹੋ ਗਿਆ ਮੀਂਹ ਪਏ ਤੋਂ, ਕੱਖ ਜੇ। ਤੇ ਇੱਧਰ ਬੈਠਕ ਦੇ ਵੀ ਸਿੱਟਤੀ ਆਪਣੇ ਆਹ ਕਮਰਿਆਂ 'ਤੇ ਸਿੱਟਤੀ। ਤੇ ਇਹਦਾ ਵੀ ਇੱਥੋਂ ਦੀ ਪਾਣੀ ਆ ਜਿਹੜਾ ਸਿੰਮੂਗਾ ਨਹੀਂ, ਥੱਲੇ ਨਹੀਂ ਜਾਊਗਾ, ਆਪਣੇ ਸਮਾਨ ਨਹੀਂ ਖਰਾਬ ਹੋਊਗਾ। ਤੇ ਬਾਕੀ ਵਾਹਿਗੁਰੂ ਦੀ ਕਿਰਪਾ ਬਾਬੇ ਦੀ। ਤੇ ਅੱਜ ਠੀਕ ਆ ਮੌਸਮ, ਤਾਂ ਕਰਕੇ ਸਿੱਟੀ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵਿਊ।
ਵੀ ਕਿੱਦਾਂ ਦਾ। ਸਾਰੇ ਜਿੰਨੇ ਵੀ ਘਰ ਨੇ ਪੰਜਾਬ ਤੇ ਜਿੰਨੇ ਵੀ ਹਨਾ, ਸਾਰੇ ਚੋਂਦੇ ਆ। ਜਿਹੜੇ ਪਾਸੇ ਹੜ੍ਹ ਆਏ, ਤੁਹਾਨੂੰ ਪਤਾ ਹੀ ਉਹ ਤਾਂ ਕਿੰਨੀ ਮੁਸ਼ਕਲ ਆ ਉਹਨਾਂ ਨੂੰ। ਵਾਹਿਗੁਰੂ ਮਿਹਰ ਕਰੇ ਕਿਸੇ ਦੀ।
ਲਓ ਜੀ, ਹੁਣ ਅਸੀਂ ਨੇ ਕੰਮ ਕਰਤਾ ਫਤਿਹ। ਮਿੱਟੀ ਸਾਰੀ ਕੋਠੇ ਸਿੱਟਤੀ, ਮਿੱਟੀ ਸੇਵਾ ਆਪਣੇ ਕਰਤੀ ਫਤਿਹ। ਤੇ ਆਹ ਦੇਖੋ, ਰੇਹੜੀ ਕਰਤੀ ਖਾਲੀ ਜਮਾ, ਤੇ ਮਿੱਟੀ ਇੱਧਰਲੇ ਕੋਠੇ ਦੇ ਦਰਵਾਜ਼ੇ ਦੇ, ਪਸ਼ੂਆਂ ਦੇ ਸਾਰੇ ਤੇ ਸਿੱਟਤੀ ਆਪਣੇ ਬਹੁਤ ਮੁਸ਼ਕਲ ਦੇ ਨਾਲ। ਅੱਜ ਸੂਰਜ ਵੀ ਬਹੁਤ ਕਰੜਾ, ਧੁੱਪ ਵੀ ਬਹੁਤ ਕਰੜੀ ਆ, ਬਹੁਤ ਮੁਸ਼ਕਲ ਨਾਲ ਸਿੱਟੀ। ਗਰਮੀ ਆ ਗਈ, ਮੇਰੇ ਤਾਂ ਢਿੱਡ ਇਕੱਠਾ ਹੋ ਗਿਆ ਰੇਹੜੀ ਖਿੱਚ ਕੇ ਲਿਆ ਮਿੱਟੀ ਸਿੱਟੀ ਤੇ। ਪਰ ਆਪਾਂ ਤਾਂ ਸਿੱਟੀ ਕਿਉਂਕਿ ਆਪਣਾ ਘਰ ਚੋਵੇ ਨਾ। ਤੇ ਮੀਂਹ ਪਿਆ, ਜਿਵੇਂ ਕਿਸੇ ਨੂੰ ਪਤਾ ਕਿਹੜੇ ਹਾਲਾਤ ਨੇ ਹਨਾ, ਹੜ੍ਹ ਆ ਰਹੇ ਨੇ ਪੰਜਾਬ ਦੇ ਵਿੱਚ, ਕੀ ਚੱਲ ਰਿਹਾ। ਵਾਹਿਗੁਰੂ ਪਰਮਾਤਮਾ ਮਿਹਰ ਕਰੇ ਵੀ ਛੇਤੀ ਜਿਹੜਾ ਪਾਣੀ ਖਤਮ ਹੋਵੇ ਜਾਵੇ ਤੇ ਧੁੱਪਾਂ ਲੱਗਣੇ, ਮੀਂਹ ਨਾ ਪਾਵੇ ਅੱਗੇ ਰੱਬ ਹਨਾ, ਤੇ ਤਾਂ ਕਿ ਆਪਣਾ ਘਰ ਬਚੇ ਰਹਿਣ ਨਾਲੇ ਆਪਾਂ ਬਚੇ ਰਹੀਏ। ਜਿਹੜੇ ਇਲਾਕਿਆਂ 'ਚ ਆਏ ਉਹਨਾਂ ਨੂੰ ਪਤਾ, ਤੁਹਾਨੂੰ ਵੀ ਪਤਾ ਵੀ ਕੀ ਹਾਲ ਨੇ ਹਨਾ। ਤੇ ਹੁਣ ਅਸੀਂ ਇਹ ਕੰਮ ਫਤਿਹ ਕਰਤਾ ਤੇ ਹੁਣ ਅਸੀਂ ਪੀਂਦੇ ਆਂਗੇ ਬਣਾ ਕੇ ਕੌਫੀ। ਤੇ ਵੀਡੀਓ ਆਪਣੀ, ਬਲੌਗ ਆਪਣਾ ਦੇਖੀ ਚੱਲੋ ਕੀ ਕੀ ਬਣਦਾ ਅੱਗੇ, ਤੇ ਨਾਲੇ ਸ਼ੇਅਰ ਕਰ ਦਿਓ ਚੱਲਦਾ ਚੱਲਦਾ ਬਲੌਗ। ਤੇ ਹੁਣ ਆਪਾਂ ਬਣਾਉਣੇ ਆ, ਬਾਅਦ ਚੋਂ ਮਿਲਦੇ ਹਾਂ।
ਲਓ ਜੀ, ਦੇਖੋ ਜੀ, ਹੁਣ ਅਸੀਂ ਕੌਫੀ ਤਿਆਰ ਕਰ ਰਹੇ ਹਾਂ। ਜੇ ਹੈ ਮਿਲਕ ਯਾਨੀ ਕਿ ਦੁੱਧ, ਤੇ ਜੇ ਹੈ ਕੌਫੀ ਪਾਊਡਰ। ਪਾਓ ਜੀ, ਪਾਓ।
ਲਓ ਜੀ, ਕੰਮ ਕਾਰ ਨਿਬੇੜ ਕੇ ਤੇ ਗਰਮ ਗਰਮ ਕੌਫੀ ਪੀ ਕੇ ਅਸੀਂ ਹੋ ਗਏ ਵਿਹਲੇ। ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਿਓ ਤੇ ਬਲੌਗ ਨੂੰ ਕਰ ਦਿਓ ਦੋਸਤ ਮਿੱਤਰਾਂ ਤੱਕ ਸ਼ੇਅਰ। ਤੇ ਹੁਣ ਮੈਂ ਕਰ ਰਿਹਾ ਆਰਾਮ, ਤੇ ਇਹ ਤੋਂ ਬਾਅਦ ਹੋਰ ਕੰਮ ਧੰਦਾ ਨਿਬੇੜਾਂਗੇ। ਤੇ ਬਲੌਗ ਆਪਣਾ ਐਡਾ ਹੀ ਅੱਜ ਤੱਕ, ਅੱਜ ਦਾ ਹੀ ਨਹੀਂ ਸੀ। ਤੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਆਪਣੀ ਸ਼ੇਅਰ ਕਰ ਦਿਆ ਕਰੋ। ਜਿਹੜੀਆਂ ਆਪਾਂ ਸ਼ਾਰਟ ਪਾਉਣੇ ਆ, ਉਹਨਾਂ ਨੂੰ ਵੀ ਸ਼ੇਅਰ ਕਰਿਆ ਕਰੋ ਦੱਬ ਕੇ, ਤੇ ਕਮੈਂਟ ਕਰਕੇ ਦੱਸਿਆ ਕਰੋ ਜੇ ਕੋਈ ਗਲਤੀ ਰਹਿ ਜਾਂਦੀ ਆ ਤਾਂ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਵਿੱਚ। ਧੰਨਵਾਦ।